ਪਾਣੀ ਤੱਕ ਡੁੱਬ ਗਿਆ ਨਵੇਟਰ ਸਾਰਾ ਡੁੱਬ ਗਿਆ ਸਾਰੇ ਸਾਰੇ ਡੁੱਬ ਗਿਆ ਮੰਜੇ ਮੰਜੇ ਬੱਜ ਗਏ ਮੰਜੇ ਮੰਜੇ ਸਾਰਾ ਡੁੱਬ ਗਿਆ ਮੰਜੇ ਤਾਰਾਂ ਦੇ ਪਰੋਂ ਤੇ ਨਾ ਪ੍ਰਵਾਣੀ ਤੇਰੇ ਹੰਡ ਨਹੀਂ ਆਇਆ ਨਹੀਂ ਸਾਡੇ ਨਹੀਂ ਆਇਆ ਤਾਂ ਹੀ ਡੁੱਬ ਗਿਆ ਉਹਨਾਂ ਦੇ ਬੈਗ ਡੋਣਾ ਸ਼ੁਕਰ ਸ਼ੁਕਰ ਮੈਂ ਭੱਜ ਕੇ ਜਾ ਕੇ ਪਾਣੀ ਵਿੱਚ ਬੈਗ ਸਤਿ ਸ੍ਰੀ ਅਕਾਲ ਜੀ ਕਿਸੇ ਨੇ ਪੁੱਛਿਆ ਪੰਜਾਬ ਕੋਲੋਂ ਤੇਰੇ ਇਹ ਧੀਆਂ ਪੁੱਤ ਕਿਵੇਂ ਹੁਣ ਵੀ ਚੜ੍ਹਦੀ ਕਲਾ 'ਚ ਜ਼ਿੰਦਗੀ ਜਿਉਂਦੇ ਨੇ ਆਪਣੇ ਮਰੇ ਫਸਲਾਂ ਕਰ ਜ਼ਮੀਨਾਂ ਹੜੀਆਂ ਫਿਰ ਵੀ ਇਹ ਫਿਰਦੇ ਮੁਸਕਰਾਉਂਦੇ ਨੇ ਇਸ ਔਖੇ ਸਮੇਂ ਵੀ ਇਹਨਾਂ ਲਈ ਨਾ ਮਾਰਿਆ ਕਿਸੇ ਨੇ ਹਾ ਦਾ ਨਾਰਾ ਇਹ ਜਿੰਨਾ ਤੇ ਪਈ ਵਿਪਤਾ ਸਮੇਂ ਫਿਰਦੇ ਲੰਗਰ ਲਾਉਂਦੇ ਨੇ ਅੱਗੋਂ ਪੰਜਾਬ ਸਿਆ ਨੇ ਜਵਾਬ ਦਿੱਤਾ ਇਹ ਗੁਰੂ ਦੇ ਹੁਕਮ ਚ ਜ਼ਿੰਦਗੀ ਜਿਉਂਦੇ ਨੇ ਕੋਈ ਕੀ ਵਿਗਾੜ ਲੂ ਪੰਜਾਬ ਤੇ ਪੰਜਾਬੀਆਂ ਦਾ ਸਭ ਕੁਝ ਲੁਟਾ ਕੇ ਵੀ ਇਹ ਤੇਰਾ ਪਾਣਾ ਮਿੱਠਾ ਲਾਗੇ ਕਹਿ ਕੇ ਰੱਬ ਦਾ ਨਾਮ ਤੇ ਆਉਂਦੇ ਨੇ ਸਾਰੀ ਦੁਨੀਆ ਜਾਣਦੀ ਹੈ ਕਿ ਪੰਜਾਬ ਇਸ ਸਮੇਂ ਵੱਡੀ ਹੜ੍ਹਾਂ ਦੀ ਮਾਰ ਥੱਲੇ ਆ ਇਸ ਔਕੇ ਸਮੇਂ ਵੀ ਪੰਜਾਬੀਆਂ ਦੇ ਲਈ ਪੰਜਾਬੀ ਹੀ ਖੜੇ ਨੇ ਉਹ ਪੰਜਾਬੀ ਜਿਨ੍ਹਾਂ ਦਾ ਕਰੋੜਾਂ ਰੁਪਏ ਦਾ ਜ਼ਮੀਨ ਦਾ ਫਸਲਾਂ ਦਾ ਨੁਕਸਾਨ ਹੋ ਗਿਆ ਉਹ ਵੀ ਦੇਖੇ ਨੇ ਕਿ ਕਿਵੇਂ ਆਪਣਾ ਸਭ ਕੁਝ ਲਟਾ ਕੇ ਵੀ ਦੂਜਿਆਂ ਨੂੰ ਲੰਗਰ ਵਰਤਾ ਰਹੇ ਨੇ ਪਰ ਤਰਾਸਦੀ ਹੈ ਦਿਲ ਦੁਖਦਾ ਹੈ ਕਿ ਜਿਨ੍ਹਾਂ ਲਈ ਪੰਜਾਬੀ ਹਮੇਸ਼ਾ ਖੜੇ ਨੇ ਫਿਰ ਚਾਹੇ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਕਿਸੇ ਤੇ ਵਿਪਤਾ ਪਈ ਹੋਵੇ ਹਮੇਸ਼ਾ ਪੰਜਾਬੀ ਹੀ ਅੱਗੇ ਹੋ ਕੇ ਮਦਦ ਕਰਦੇ ਨੇ ਲੰਗਰ ਲਾਉਂਦੇ ਨੇ ਉਹਨਾਂ ਦੇ ਵਿੱਚੋਂ ਕਿਸੇ ਨੇ ਮਦਦ ਤਾਂ ਕੀ ਕਰਨੀ ਹੈ ਹਾ ਦਾ ਨਾਰਾ ਵੀ ਨਹੀਂ ਮਾਰਿਆ ਕਿਸੇ ਨੇ ਪੰਜਾਬ ਦੇ ਲਈ ਪੰਜਾਬੀਅਤ ਦੇ ਲਈ ਅਰਦਾਸ ਵੀ ਨਹੀਂ ਕੀਤੀ ਪਰ ਜਿਉਂਦੇ ਰਹਿਣ ਪੰਜਾਬੀ ਜਿਹੜੇ ਇਸ ਸਮੇਂ ਆਪਣੇ ਭੈਣ ਭਰਾਵਾਂ ਦੀ ਮਦਦ ਕਰ ਰਹੇ ਨੇ ਉਤੇ ਵਿਦੇਸ਼ਾਂ ਦੇ ਵਿੱਚ ਵਸਦੇ ਉਹ ਪੰਜਾਬੀ ਨੌਜਵਾਨ ਜਿਹੜੇ ਬੇਸ਼ੱਕ ਪੰਜਾਬ ਤੋਂ ਦੂਰ ਬੈਠੇ ਨੇ ਪਰ ਦਿਲ ਉਹਨਾਂ ਦਾ ਪੰਜਾਬ ਦੇ ਵਿੱਚ ਹੀ ਧੜਕਦਾ ਹੈ ਉਹਨਾਂ ਨੇ ਵੀ ਸਨੇਹਾ ਭੇਜਿਆ ਕਿ ਪੰਜਾਬ ਸਿਆ ਕਬਰਾਈ ਨਾ ਤੇਰੇ ਧੀਆਂ ਪੁੱਤ ਹਾਲੇ ਵਿਦੇਸ਼ਾਂ ਦੇ ਵਿੱਚ ਵੀ ਵਸਦੇ ਨੇ ਜਿਹੜੇ ਤੇਰੇ ਤੇ ਪਈ ਇਸ ਵਿਕਤਾ ਤੋਂ ਬਾਅਦ ਪੇ ਘਾਟੇ ਨੂੰ ਚੱਲਦੇ ਹੋਏ ਤੈਨੂੰ ਫਿਰ ਤੋਂ ਪੈਰਾਂ ਸਿਰ ਕਰ ਦੇਣਗੇ ਇਹ ਹੀ ਉਹ ਹੌਸਲਾ ਹੈ ਉਹ ਹਿੰਮਤ ਹੈ ਜਿਹੜੀ ਕਿਸੇ ਪੰਜਾਬੀ ਨੂੰ ਡੋਲਣ ਨਹੀਂ ਦਿੰਦੀ ਪਰ ਦੋਸਤੋ ਉੱਥੇ ਹੀ ਇਸ ਸਮੇਂ ਦੇ ਦੇ ਹਾਲਾਤ ਨੇ ਉਹ ਵੀ ਦੇਖ ਕੇ ਕਿਤੇ ਨਾ ਕਿਤੇ ਅੱਖ ਨਾਮ ਹੁੰਦੀ ਹੈ ਬਾਕੀ ਦੇਸ਼ ਦਾ ਬਤੀਰਾ ਦੇਖ ਕੇ ਵੀ ਅੱਖ ਨਾਮ ਹੁੰਦੀ ਹੈ ਲੀਡਰਾਂ ਦੀ ਰਾਜਨੀਤੀ ਚਮਕਾਉਣ ਦੀ ਇਸ ਸਮੇਂ ਚੱਲ ਰਹੀ ਦੌੜ ਭੱਜ ਦੇਖ ਕੇ ਵੀ ਮਨ ਦੁਖਦਾ ਹੈ ਪਰ ਉਥੇ ਹੀ ਪੰਜਾਬੀ ਜਿਉਂਦੇ ਰਹਿਣ ਜਿਹੜੇ ਇਸ ਸੌਖੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਜ਼ਿੰਦਗੀ ਜਿਉਂ ਰਹੇ ਨੇ ਪਰ ਇਸ ਸਮੇਂ ਦੀਆਂ ਕੁਝ ਅਜਹੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਦੱਸ ਰਹੀਆਂ ਨੇ ਕਿਉਂਕਿ ਅੱਜ ਸਵੇਰ ਦਾ ਵੀ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਤੇ ਮੌਸਮ ਵਿਭਾਗ ਦੁਆਰਾ ਚੇਤਾਵਨੀ ਦਿੱਤੀ ਗਈ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੇਜ਼ ਮੀਂਹ ਅਤੇ ਭਾਰੀ ਮੀਂਹ ਪੈ ਸਕਦਾ ਹੈ ਜਿਸ ਕਰਕੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ ਘਰੋਂ ਤਾਂ ਹੀ ਨਿਕਲੋ ਜੇਕਰ ਬੇहद ਜ਼ਰੂਰੀ ਹੋਵੇ ਜਿਹੜੇ ਵੀ ਰਸੇਵਾ ਕਰ ਰਹੇ ਨੇ ਉਹ ਤਾਂ ਘਰੋਂ ਬਾਹਰ ਨਿਕਲੇ ਹੀ ਹੋਏ ਨੇ ਪਰ ਦੱਸਦੀ ਹੈ ਕਿ ਉੱਥੇ ਇਸ ਵੱਡੀ ਵਿਪਤਾ ਦੇ ਵਿੱਚ ਇਹਨਾਂ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਧਿਆਨ ਰੱਖਣ ਦੀ ਵੀ ਲੋੜ ਹੈ ਲੰਗਰ ਵੀ ਧਿਆਨ ਦੇ ਨਾਲ ਇਸ ਸਮੇਂ ਮਦਦ ਵੀ ਧਿਆਨ ਦੇ ਨਾਲ ਕੀਤੀ ਜਾਵੇ ਕਿਉਂਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚੋਂ ਆਪਣੇ ਪੰਜਾਬੀਆਂ ਦਾ ਹੀ ਇਹ ਮੈਸੇਜ ਆਇਆ ਕਿ ਲੰਗਰ ਉਹਨਾਂ ਕੋਲ ਵੱਡੀ ਗਿਣਤੀ ਦੇ ਵਿੱਚ ਪਹੁੰਚ ਗਿਆ ਹੈ ਤੇ ਹੋਰ ਜਿਹੜੀਆਂ ਚੀਜ਼ਾਂ ਦੀ ਲੋੜ ਪੈਣੀ ਹੈ ਕਿਉਂਕਿ ਇੱਥੇ ਹੀ ਵਸ ਨਹੀਂ ਹਾਲੇ ਤਾਂ ਹੜ੍ਹਾਂ ਤੋਂ ਬਾਅਦ ਅਸਲੀ ਆਪਣੀ ਜੋ 임티한 ਸ਼ੁਰੂ ਹੋਣਾ ਉਸ ਸਮੇਂ ਆਪਾਂ ਸਾਰਿਆਂ ਦੇ ਨਾਲ ਖੜਨਾ ਫਿਰ ਤੋਂ ਆਪਣੇ ਭੈਣ ਭਰਾਵਾਂ ਨੂੰ ਪੈਰਾਂ ਸਿਰ ਕਰਨਾ ਕਿਤੇ ਕੋਈ ਇਹ ਨਾ ਮੇਣਾ ਮਾਰ ਜਵੇ ਕਿ ਪੰਜਾਬੀ ਓਕੇ ਸਮੇਂ ਦੇ ਵਿੱਚ ਪਿੱਠ ਦਿਖਾ ਗਏ ਪਰ ਇਹ ਤਾਂ ਕਹਿੰਦੇ ਆ ਉਹ ਗੱਲ ਹੋ ਗਈ ਹੈ ਜਿਹੜੀ ਸ਼ਬਦ ਜਿਹੜੀ ਲਾਈਨ ਹਾਲੇ ਦੁਨੀਆ ਤੇ ਬਣੀ ਹੀ ਨਹੀਂ ਕਿ ਪੰਜਾਬੀ ਪਿੱਠ ਦਿਖਾ ਗਏ ਕਿਉਂਕਿ ਪੰਜਾਬੀ ਤਾਂ ਬਗਾਨਿਆਂ ਲਈ ਖੜਦੇ ਨੇ ਹੁਣ ਤਾਂ ਵਿਪਤਾ ਆਪਣੇ ਤੇ ਪਈ ਹੈ ਸੋ ਆਓ ਇਸ ਮੌਕੇ ਦੀਆਂ ਤੁਹਾਨੂੰ ਵੀਡੀਓਜ਼ ਦਿਖਾਉਨੇ ਆ ਸਾਡੇ ਸਹਿਯੋਗੀ ਦੁਆਰਾ ਇਹ ਖਾਸ ਵੀਡੀਓਜ਼ ਖਾਸ ਕਵਰੇਜ ਤੁਹਾਡੇ ਤੱਕ ਪਹੁੰਚਾਈ ਗਈ ਹੈ ਸੋ ਵੀਡੀਓ ਜ਼ਰੂਰ ਦੇਖਿਓ ਤੇ ਦੇਖਦੇ ਹਾਂ ਕਿ ਇਸ ਸਮੇਂ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਕੀ ਹਾਲਾਤ ਹਨ ਖਾਸ ਤੌਰ ਤੇ ਮਾਝੇ ਏਰੀਏ ਦੇ ਵਿੱਚ ਬਹੁਤ ਵੱਡੀ ਮਾਰ ਪਈ ਹੈ ਮਾਰਾ ਕੁਛ ਨਹੀਂ ਆ ਪਿੰਡਾਂ ਤੱਕ ਦੁਰ ਗਿਆ ਨਾ ਮੈਟਰ ਸਾਰਾ ਡੁੱਬ ਗਿਆ ਸਾਰੇ ਸਾਰੇ ਡੁੱਬ ਗਿਆ ਮੰਜੇ ਮੰਜੇ ਬੱਜ ਗਏ ਨਹੀਂ ਸਾਡੇ ਨਹੀਂ ਆਇਆ ਤਾਂ ਹੀ ਇੱਟ ਮਾੜਾ ਸ਼ਿਕਰ ਸ਼ਿਕਰ ਮੈਂ ਭੱਜ ਕੇ ਜਾ ਕੇ ਪਾਣੀ ਵਿੱਚ ਬੈਕ ਪਜਾ ਕਰੋ ਵਾਹਿਗੁਰੂ ਜੀ ਚੈੱਕ ਆ ਕੋਹਨੇਵਾਲ ਪਿੰਡ ਦਾ ਇੰਨਾ ਹਾਲਾਤ ਮਾੜੇ ਹੋਏ ਜੀ ਦੋ ਮੰਜ਼ਲੀ ਕੋਠੀ ਆ ਦੇਖੋ ਇੱਕ ਪਾਸੇ ਪਰਲੇ ਪਾਸੇ ਨੂੰ ਨਰਦੀ ਸਾਈ ਨਵੀਂ ਬਣਾਈ ਕਹਿੰਦੇ ਜੇ 1-2 ਸਾਲ ਹੋਇਆ ਹੈ ਨਵੀਂ ਕੋਠੀ ਪਾਈ ਤੇ ਇਧਰੋਂ ਤੁਸੀਂ ਦਾ ਬੰਦ ਟੁੱਟਣਾ ਕਰਕੇ ਪਾਣੀ ਦੀ ਮਾਰ ਵਜੀ ਤੇ ਕੋਠੀ ਪੈ ਗਈ ਤੇ ਸੜਕ ਵੀ ਵੇਖੋ ਕਰੋ ਚੈੱਕ ਦੋਆ ਤਿੰਨਾ ਥਾਂ ਤੇ ਸੜਕ ਜਿਹੜੀ ਟੁੱਟ ਗਈ ਕੋਹਨੇ ਵਾਲ ਪਿੰਡ ਪਹੁੰਚੇ ਪਹਿਲੇ ਦਿਨ ਅਜਿੱਥੇ ਆ ਗਿਆ ਬਾਹਰ ਕਿੱਦਿ ਗੀ ਉਹ ਨੁਕਸਾਨ ਹੋਇਆ ਹੈ ਲੋਕਾਂ ਨੇ ਡੰਗਰ ਸੜਕ ਤੇ ਲਿਆ ਲਿਆ ਬੱਦੇ ਹਾਂ ਸਾਰਾ ਬੰਨ ਟਟਣ ਕਰਕੇ ਸਾਰਾ ਦਹਾਈ ਬਣ ਗਿਆ ਕਿੱਥੇ ਕੋਠੀ ਵੀਰ ਨੇ ਪਾਈ ਕਿੱਡੀ ਸੋਹਣੀ ਕੋਠੀ ਆ ਤੇ ਪਿੰਡੇ ਰਿਸ਼ਤੇਦਾਰਾਂ ਦੀ ਆ ਸਾਰੀ ਕੋਠੀ ਖੱਲਾਂ ਜਿਹੜੀ ਆ ਖਿਲਰ ਗਈ ਬਹੁਤ ਨੁਕਸਾਨ ਹੋਇਆ ਵੀ ਨਹੀਂ ਇੱਧਰ ਕਰੋ ਚੈੱਕ ਲੋਖਾਂ ਨੇ ਡੰਗਰ ਰੇੜਿਆਂ ਨਾਲ ਖਲਾਰ ਕੇ ਬੱਦੇ ਆ ਤੇ ਤੂੜੀ ਪਾਈ ਆ ਸਾੜੇ ਪਿੰਡ ਨੇ ਡੰਗਰ ਸਰਕਾਂ ਤੇ ਆਪਣੀਆਂ ਗੱਡੀਆਂ ਵੀ ਸਰਕਾਂ ਤੇ ਲਿਆ ਕੇ ਖਲਾਰੀਆਂ ਤੇ ਪਿੰਡ ਆ ਨੌਜਵਾਨ ਵੇਖੋ ਬਹੁਤ ਵੀਰ ਜਿਹੜੇ ਟਰਾਲੀਆਂ ਲੈ ਕੇ ਨੰਗਰ ਲੈ ਕੇ ਪਿੰਡ ਕੋਹਨੇਵਾਲ ਅੱਗੇ ਮਸਰਾਲੇ ਡਾਲੇ ਚੱਕ ਇੱਧਰ ਪਿੰਡ ਜਿਹੜੇ ਵੀ ਪੰਜ ਚਾਰ ਪਿੰਡ ਹੈਗੇ ਸੀ ਕੋਈ ਚਾਰਾ ਲੈ ਕੇ ਪਹੁੰਚਿਆ ਕੋਈ ਲੰਗਰ ਲੈ ਕੇ ਪਹੁੰਚਿਆ ਕੋਈ ਜੋ ਵੀ ਚੀਜ਼ ਕੋਈ ਤੂੜੀ ਲੈ ਕੇ ਵੀ ਰਾਏ ਪਾਣੀ ਲੈ ਕੇ ਆਏ ਆ ਪਰ ਸੜਕ ਟੁੱਟਣ ਕਰਕੇ ਅੱਗੇ ਨਹੀਂ ਜਾਇਆ ਜਾਣ ਦਿਆ ਤੂੰ ਚੈੱਕ ਕਰ ਸਕਦੇ ਇਸ ਤੋਂ ਦਾ ਮਾਹੌਲ ਬਹੁਤ ਅੰਬੀਰ ਜਿਹੜਾ ਟਰਾਲੀ ਤੇ ਟਰਾਲੀ ਚੜੀ ਆ ਪਿੰਡ ਘੋਨੇਵਾਲ ਰਮਦਾਸ ਵਾਲਾ ਓਏ ਕਰੋ ਚਾਹ ਕੋਈ ਬਹੁਤ ਜ਼ਿਆਦਾ ਪਾਣੀ ਹੈ ਤੂੰ ਦੇਖ ਸਕਦੇ ਤੂੰ ਕਰੋਚਾ ਸਾਰੀਆਂ ਫਸਲਾਂ ਤਬਾਹ ਹੋ ਗਈਆਂ ਪਿੰਡ ਭੋਨੇਵਾਲ ਪਹਿਲੇ ਦਿਨ ਨਹੀਂ ਇੱਥੇ ਆਇਆ ਗਿਆ ਦੂਜੇ ਦਿਨ ਵੀ ਇੱਥੇ ਆ ਗਿਆ ਤੀਜੇ ਦਿਨ ਇੱਥੇ ਆਏ ਆ ਤੇ ਪਰ ਗਾਹ ਨਹੀਂ ਜਾਇਆ ਜਾਂਦਾ ਬਹੁਤ ਮਾੜਾ ਹਾਲ ਹੈ ਇੱਥੇ ਡੰਗਰ ਸਾਰੇ ਲੋਕਾਂ ਨੇ ਜਿਨ੍ਹਾਂ ਦੇ ਬਚ ਗਏ ਆ ਉਹ ਸਰਕਾਂ ਦੇ ਲੈਣ ਤੇ ਜਿਨ੍ਹਾਂ ਦੇ ਕਈਆਂ ਤੇ ਰੋੜ ਗਏ ਦੱਸਣ ਦੇ ਦੋ ਮੰਜ਼ਲੀ ਕੋਠੀ ਦੀ ਵੀ ਇੱਥੇ ਜਿਹੜੀ ਆ ਨੁਕਸਾਨ ਹੋਇਆ ਡਿੱਗੀ ਆ ਦੋ ਮੰਜ਼ਲੀ ਕੋਠੀ ਬਾਪੂ ਇਹ ਦ ਸੰਡੇ ਬਹੁਤ ਹੀ ਮਾੜਾ ਕਹਿੰਦੇ ਹਾਲ ਸਾਡਾ ਸਪਰਕ ਟੁੱਟ ਗਿਆ ਬਾਪੂ ਜੀ ਕਹਿੰਦੇ ਮੈਂ ਇੱਥੇ ਹੀ ਡੰਗਰ ਲੈ ਕੇ ਇੱਥੇ ਰਾਤ ਟਰਾਲੀ ਦੇ ਥੱਲੇ ਸੌਂਦੇ ਆ ਦੋ ਦਿਨ ਹੋ ਗਏ ਘਰਾਂ ਤੋਂ ਸਪਰਕ ਜਿਹੜਾ ਟੁੱਟ ਗਿਆ ਸੜਕ ਟੁੱਟਣ ਕਾਟ ਕੇ ਗਾਂ ਨਹੀਂ ਜਾ ਜਾਂਦੇ ਮਸਰਾਲਾ ਅੱਗੇ ਮਸਰਾਲਾ ਚੁੱਕੇ ਹੋਏ ਅੱਗੇ ਕੋਨੇਵਾਲ ਤੋਂ ਅੱਗੇ ਇੱਧਰ ਮਨਸੂਰ ਹੈ ਅੱਗੇ ਬਹੁਤ ਨੁਕਸਾਨ ਹੋਇਆ ਫਸਲਾਂ ਤੇ ਤਬਾਹ ਹੋ ਗਈਆਂ ਜੇ ਹਾਂ ਦੇਖੋ ਕਰੋ ਚੱਕ ਉੱਤੇ ਵੀ ਟੋੜੀ ਤੇ ਬੈਠੇ ਬਹੁਤ ਸਾਂਗਤ ਜਿਹੜੇ ਵੀਰ ਟਰਾਲੀਆਂ ਲੈ ਕੇ ਆਉਂਦੇ ਲੰਗਰ ਲੈ ਕੇ ਆਉਂਦੇ ਸੇਵਾ ਲੈ ਕੇ ਆਉਂਦੇ ਪਿੰਡ ਕੋਨੇਵਾਲ ਤੱਕ ਪਰ ਅੱਗੋਂ ਸੜਕ ਟੁੱਟਣ ਕਰਕੇ ਵਾਪਸ ਜਾਣਾ ਪੈੰਡਿਆ ਆਪਣੇ ਪਿੰਡ ਦੇ ਕਈ ਟਰਾਲੀਆਂ ਇੱਥੇ ਆਈਆਂ ਪਰ ਰੋਡ ਟੁੱਟਣ ਕਰਕੇ ਜਿਹੜਾ ਗਾਂ ਨਹੀਂ ਜਾਇਆ ਜਾਂਡਿਆ ਆ ਕਰੋ ਪਿੰਡ ਕੋਨੇਵਾਲ ਬਹੁਤ ਨੁਕਸਾਨ ਹੋਇਆ ਜਾ ਪਿੰਡ ਵਾਲੇ ਕਹਿੰਦੇ ਦੋ ਵਾਰ ਪਾਣੀ ਜਿੱਦਾਂ ਪਹਿਲੇ ਦਿਨ ਪਾਣੀ ਆਇਆ ਨਾ ਕਿਤੇ ਗੱਲ ਕਰਨ ਵਾਲੀ ਨਹੀਂ ਰਹੀ ਕਹਿੰਦੇ। ਬਹੁਤ ਪੰਡ ਨਹੀਂ ਨੇ ਥਾਂ ਤੇ ਤੇ ਵਾਹਿਗੁਰੂ ਮਿਹਰ ਕਰੇ। ਬਹਾਦਰੀ ਨਾਲ ਲੋਕਾਂ ਜੀ ਰਹਿਣ ਦੇ। ਸੜਕ ਟੁੱਟਣ ਕਰਕੇ ਸਾਰੇ ਵੀਰ ਵਾਪਸ ਜਾਣ ਆ ਜਾ। ਤੇ ਜੇ ਅੱਗੇ ਜੋ ਇਹ ਕਿ 7 ਵਾਰ ਇੱਥੇ ਫਿਰ ਨੁਕਸਾਨ ਆਣਾ ਤੇ ਨੀਵੇਂ پڑے ਹੋਗੇ। ਬਹਾਦਰੀ ਲੋਕਾਂ ਦੇ ਜਿਲੇ ਜਿਹੜੇ ਕੋਠੀਆਂ ਬਚ ਗਈਆਂ। ਕਿ ਨਾ ਪਾਣੀ ਆਇਆ ਹੋਗਾ ਤੇ ਵਾਈਗੋ ਜੀ ਕਰੋ ਚਾ ਕਈ ਤਰ੍ਹਾਂ ਅਣੌਰ ਤੋਂ ਡੇਰਾ ਬਾਬਾ ਨਾਨਕ ਰੋਡ ਰਾਰੀ ਤੇ ਆ ਦਾ ਪਾਣੀ ਅਜੇ ਵੀ ਬਾਬਰੋਂ ਬੰਦ ਨਹੀਂ ਹੋਣ ਰਿਆ ਕਰੋ ਚੈੱਕ ਕੋ ਜਿਆਦਾ ਪਾਣੀ ਹੋਈ ਵੀ ਚੌਥਾ ਦਿਨ ਵਾ ਪਾਣੀ ਵਗ ਜੇ ਤੇੰਦ ਨੋਕੇ ਦਿਨ ਰਾਤ ਐਦਾ ਪਾਣੀ ਹੋ ਗਿਆਂ ਆ ਇਹ ਹਰੂਆ ਨਹੀਂ ਹਰਵਾਤ ਬੜੀ ਕਿਸੀ ਰਹਿ ਗਿਆ ਇਹ ਆ ਕਾਨ ਉਹਨੇ ਲੱਗੇ ਆ ਗਏ ਤੇ ਬਸ ਆ ਕਿਰਨ ਵਾਲਾ ਕਿਰਨ ਲੱਗੇ ਆ ਕਿਰਨ ਸ਼ੁਰੂ ਹੋ ਜਾਂਦੀ ਹਣ ਕਾਨੋਂਰ ਤੋਂ ਸ਼ੁਰੂ ਬਸ ਬਹੁਤ ਜ਼ਿਆਦਾ ਪਾਣੀ ਆ ਜਾਈ ਵਗਾਂ ਡਿਆ ਕਰੋ ਚੈੱਕ ਐਸਾ ਹੀ ਰੀਰ ਚੌਕ ਪਰ ਖੜੰਡੇ ਆ ਬਹੁਤ ਟਰਾਲੀਆਂ ਲੋਕੀ ਟੂੜੀ ਲੈ ਕੇ ਜਾਂਦੇ ਆ ਕਰੋ ਚੈੱਕ ਸੇਵਾਦਾਰ ਵੀਰ ਸਮਦਾ ਸਵਾਲ ਉੱਤਰ ਕੋਲ ਟਰਾਲੀ ਜਾਂਦੀ ਇਸੇ ਵਾ ਲੈ ਕੇ ਅੱਗੇ ਕਰ ਰਹੀ ਆ ਕਾਲ ਪਾਣੀ ਲੈ ਕੇ ਆ ਗਏ ਵੀਰ ਉਹ ਜ਼ਿਆਦਾ ਪਾਣੀ ਕਰੋ ਚੈੱਕ ਆ ਵੀ ਵੀਰ ਟੁੜੀ ਲੈ ਕੇ ਜਾਂਦੇ ਆ ਟਰਾਲੀਆਂ ਕਰੋ ਚੈੱਕ ਇਹਨਾ ਮੋਰਸਾ ਲੱਗਿਆ ਇਧਰ ਕਰੋ ਪਾਣੀ ਚੈੱਕ ਉਹ ਪਾਣੀ ਨੇ ਅੰਦਰ ਖੱਲ ਗਿਆ ਉਹਨਾਂ ਪਾਣੀ ਘਟਿਆ अदा किलोमीटर किलोमीटर पिंड वालों बहुत जगह पानी तो। लागू भी तो पानी। देदे। देदे। तो है। देदे देदे। ला गया है। ਕਿੰਨੇ ਸੋ ਕਿੰਨੇ ਬਣੇ ਬਸ ਨਹੀਂ ਆਪਰੇ ਕਿਰਸੂ ਲੈ ਦੋ ਚ ਲੋਕੀ ਪਛੇ ਆ ਜਿੰਨਾ ਕੈਂਡੇ ਘਟ ਘਟ ਕੇ ਲਿਆਉਂਦੇ ਪੈਣ ਦੇ ਕੋਠੇ ਦੇ ਸਰਤਾਂ ਤੇ ਚੜੇ ਆ ਤੇ ਬਹੁਤ ਪਾਣੀ ਕੰਨੇ ਚੜ ਗਿਆ ਤੇ ਲੋਕੀ ਚੀਕਾ ਮਾਰਦੇ ਰੋ ਰਹੇ ਲੈ ਲੜੇ ਕੱਢ ਕੇ ਲੈ ਆਉਂਦੇ ਆ ਬਿਲਕੁਲ ਪਾਣ ਵਰਦ ਨਾਲ ਆ ਗਿਆ ਪਾਣੀ ਸਤਿ ਸ੍ਰੀ ਅਕਾਲ ਹਾ ਬਹੁਤ ਜ਼ਿਆਦਾ ਪਾਣੀ ਰਾਵੀ ਦਰਿਆ ਆ ਜਾ ਤੁਸਾਂ ਜਿਹੜੇ ਮਾਦੋਪੁਰ ਪਠਾਨਪੁਰ ਲੱਗਤੀਆਂ ਨੇ 3-4 ਹੀ ਟੁੱਟ ਗਏ ਜਿਹੜੇ ਉਹਦੇ ਕਰਕੇ ਰਾਤ ਦਾ ਪਾਣੀ ਬਹੁਤ ਵੜ ਗਿਆ ਇਹ ਦਿਨ ਐਸੇ ਚਾਰ ਕੁ ਬੰਦੇ ਤੁਰੇ ਆਉਂਦੇ ਰਹੇ ਉਹ ਛੜਕੇ ਛੜਕੇ ਆਉਂਦੇ